ਗੁਰਦੁਆਰਾ ਸਾਹਿਬ ਦੇ ਮੁਖੀ ਤੇ ਕੁੜੀ ਨੇ ਲਗਾਏ ਜਬਰ ਜਨਾਹ ਤੇ ਇਲਜ਼ਾਮ, ਪੁਲਿਸ ਨੇ ਬਾਬੇ ਨੂੰ ਕਰ ਲਿਆ ਕਾਬੂ। ਹੁਣ ਦੋਨੋਂ ਦੀ ਇੱਕ ਵੀਡੀਓ ਵੀ ਹੋ ਰਹੀ ਹੈ ਵਾਇਰਲ। ਜਗਰਾਉਂ ਦੇ ਅਖਾੜੇ ਵਾਲੀ ਨਹਿਰ ਕੋਲ ਬਣੇ ਗੁਰਦੁਆਰਾ ਚਰਨ ਘਾਟ ਸਾਹਿਬ ਦੇ ਮੁਖੀ ਬਾਬਾ ਬਲਜਿੰਦਰ ਸਿੰਘ ਨੂੰ ਉਸ ਸਮੇਂ ਜਗਰਾਉਂ ਦੀ ਥਾਣਾ ਸਿਟੀ ਪੁਲਿਸ ਨੇ ਕਾਬੂ ਕੀਤਾ, ਜਦੋਂ ਜਗਰਾਉਂ ਦੀ ਰਹਿਣ ਵਾਲੀ ਇੱਕ ਲੜਕੀ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਕਿ ਬਾਬਾ ਬਲਜਿੰਦਰ ਸਿੰਘ ਨੇ ਉਸ ਨਾਲ ਜਬਰ ਜਨਾਹ ਕੀਤਾ ਹੈ, ਤਾਂ ਪੁਲਿਸ ਨੇ ਫੌਰਨ ਬਾਬੇ ਖਿਲਾਫ ਜਬਰ ਜਨਾਹ ਦਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਫਿਲਹਾਲ ਬਾਬਾ ਬਲਜਿੰਦਰ ਸਿੰਘ ਹੁਣ ਥਾਣਾ ਸਿਟੀ ਜਗਰਾਉਂ ਦੀ ਹਵਾਲਾਤ ਵਿੱਚ ਚੁੱਪਚਾਪ ਬੈਠਾ ਹੈ ਤੇ ਸੋਸ਼ਲ ਮੀਡੀਆ ਉੱਤੇ ਬਾਬੇ ਦੀ ਕੁੜੀ ਨਾਲ ਤੇ ਇੱਕ ਹੋਰ ਬੰਦੇ ਦੀ ਗੱਲਬਾਤ ਵੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁੜੀ ਬਾਬੇ ਉੱਤੇ ਆਪਣੇ ਨਾਲ ਹੋਈ ਧੱਕੇਸ਼ਾਹੀ ਦੀ ਗੱਲ ਕਰ ਰਹੀ ਹੈ ਤੇ ਬਾਬਾ ਇਸ ਗੱਲ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਮਾਮਲੇ ਬਾਰੇ ਜਦੋਂ ਐਸਜੀਪੀਸੀ ਨੂੰ ਪਤਾ ਲੱਗਿਆ ਤਾਂ ਉਹਨਾਂ ਫੌਰਨ ਆਪਣੀ ਇੱਕ ਟੀਮ ਗੁਰਦੁਆਰਾ ਸਾਹਿਬ ਭੇਜੀ ਤੇ ਗੁਰਦੁਆਰਾ ਸਾਹਿਬ ਵਿੱਚ ਪਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਸ੍ਰੀ ਗੁਟਕਾ ਸਾਹਿਬ ਤੇ ਪੋਥੀਆਂ ਨੂੰ ਪੂਰੀ ਮਰਿਆਦਾ ਨਾਲ ਚੁਕਵਾ ਕੇ ਗੁਰਦੁਆਰਾ ਸਾਹਿਬ ਨੂੰ ਪੂਰੀ ਤਰ੍ਹਾਂ ਪੁਲਿਸ ਦੀ ਹਾਜ਼ਰੀ ਵਿੱਚ ਖਾਲੀ ਕਰਵਾ ਦਿੱਤਾ। ਇਸ ਮੌਕੇ ਨਿਹੰਗ ਜਥੇਬੰਦੀਆਂ ਨੇ ਇਸ ਮੌਕੇ ਨਿਹੰਗ ਜਥੇਬੰਦੀਆਂ ਦੇ ਤਰਨਾ ਦਲ ਦੇ ਨਿਹੰਗਾਂ ਨੇ ਵੀ ਬਾਬੇ ਦੀ ਇਸ ਕੰਮ ਦੀ ਨਿਖੇਧੀ ਕੀਤੀ ਤੇ ਕਿਹਾ ਕਿ ਇਸ ਤਰ੍ਹਾਂ ਦੇ ਬਾਬਿਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਭੈਣੇ, ਤੁਸੀਂ ਸਾਡੇ ਘਰੇ ਗਏ ਸੀਗੇ, ਮੈਂ ਘਰੇ ਨਹੀਂ ਸੀਗਾ।
ਹਾਂਜੀ ਹਾਂਜੀ ਵੀਰ ਜੀ, ਅਸੀਂ ਕੱਲ ਗਏ ਸੀ ਤੁਹਾਡੇ ਘਰ।
ਓਕੇ, ਕੀ ਚੱਕਰ ਆ ਦੱਸੋ?
ਵੀਰ ਜੀ, ਉਹ ਆਪਣੇ ਜਿਹੜੇ ਇੱਥੇ ਠਾਠ ਤੇ ਬਾਬਾ ਜੀ ਨੇ ਨਾ, ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਨਾਲ ਵੀਰ ਜੀ ਦੋ ਸਾਲ ਤੋਂ ਮਤਲਬ ਸਾਡੀ ਗੱਲਬਾਤ ਚੱਲਦੀ ਸੀ ਤੇ ਉਸ ਤੋਂ ਬਾਅਦ ਵੀਰ ਜੀ ਉਹ ਮੈਨੂੰ ਕਹਿਣ ਲੱਗੇ ਵੀ ਸਾਡੇ ਨਾਲ ਤੁਸੀਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆ ਜਾਓ ਤੇ ਵੀ ਇਦਾਂ ਕਰਕੇ ਵੀ ਆਪਾਂ ਵਿਆਹ ਵੀ ਕਰਵਾਵਾਂਗੇ, ਵੀ ਪੂਰੀ ਲਾਈਫ ਆਪਾਂ ਇਕੱਠੇ ਰਵਾਂਗੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਵੀਰ ਜੀ ਨਾਲ ਤਾਂ ਉਹਨਾਂ ਨੇ ਹੁਣ ਮੈਨੂੰ ਬਲੌਕ ਕੀਤਾ ਹੋਇਆ ਵਾ, ਮੇਰੇ ਨਾਲ ਗੱਲ ਵੀ ਨਹੀਂ ਕਰਦੇ ਹੈਗੇ।
ਹੂੰ ਤੇ ਤੁਸੀਂ ਮਿਲਦੇ ਕਿੱਥੇ ਹੁੰਦੇ ਸੀਗੇ?
ਮਿਲਦੇ ਵੀਰ ਜੀ ਅਸੀਂ ਦੋ ਤਿੰਨ ਵਾਰੀ ਹੋਟਲ 'ਚ ਗਏ ਆ ਤੇ ਬਾਅਦ ਵਿੱਚ ਵੀਰ ਜੀ ਅਸੀਂ ਇੱਥੇ ਆਪਣੇ ਭੋਰਾ ਸਾਹਿਬ ਬਣਿਆ ਹੋਇਆ, ਅੱਗੇ ਦੀ ਅੱਗੇ ਜਾ ਕੇ ਰੂਮ ਬਣਿਆ ਹੋਇਆ, ਉੱਥੇ ਮਿਲਦੇ ਹੁੰਦੇ ਸੀ।
ਹੂੰ। ਕਿੱਥੇ ਜਿਹੜਾ ਇੱਥੇ
ਆਪਣੇ ਅਹ, ਨਹਿਰ ਪੁਲ ਅਖਾੜੇ, ਅਹ, ਨਹਿਰ ਪੁਲ ਤੇ ਆ।
ਚਰਨ ਘਾਟ ਗੁਰਦੁਆਰਾ ਜਿਹੜਾ?
ਹਾਂਜੀ ਹਾਂਜੀ ਵੀਰ ਜੀ, ਜਿਹੜਾ ਚਰਨ ਘਾਟ ਗੁਰਦੁਆਰਾ, ਉੱਥੇ ਮਿਲਦੇ ਹੁੰਦੇ ਸੀ।
ਓਕੇ ਓਕੇ।
ਤੇ ਹਾਂਜੀ ਉੱਥੇ
ਕਿੰਨੇ ਵਾਰ ਤੁਸੀਂ ਭੋਰੇ ਦੇ ਵਿੱਚ ਉੱਥੇ ਰਾਤ ਰਹੇ ਆ ਜਾਂ ਮਿਲੇ ਆ?
ਅਸੀਂ ਵੀਰ ਜੀ ਵੀ ਕਾਫੀ ਬਹੁਤ ਟਾਈਮ ਬਹੁਤ ਟਾਈਮ ਮਿਲੇ ਆ, ਜਾਣੀ ਦੀ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਵੀ ਕਿੰਨਾ ਟਾਈਮ ਮਿਲੇ ਆ ਅਸੀਂ।
ਜਿਵੇਂ ਤੁਸੀਂ ਕਹਿੰਦੇ ਸੀ ਫੋਨ ਤੇ ਚਾਲੀ ਪੰਜਾਹ ਹਜ਼ਾਰ ਤੁਸੀਂ ਉੱਥੇ ਸਰੀਰਕ ਸੰਬੰਧ।
ਹਾਂਜੀ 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 ਮਿਲੇ ਆ ਅਸੀਂ।
ਉੱਥੇ ਹੋਰ ਵੀ ਕੁੜੀਆਂ ਆਉਂਦੀਆਂ ਉੱਥੇ ਇਹਨਾਂ ਕੋਲੇ?
ਹੋ ਸਕਦਾ ਵੀਰ ਜੀ ਆਉਂਦੀਆਂ ਹੋਣ, ਵੀ ਜਦੋਂ ਮੈਂ ਇਹਨਾਂ ਨੂੰ ਸਮਝਾਇਆ ਵੀ ਸੀਗਾ ਵੀ ਮੇਰੇ ਹੁੰਦੇ ਦੋ ਕੁੜੀਆਂ ਆਉਂਦੀਆਂ ਸੀ, ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹ ਤੁਹਾਡੇ ਤੇ ਗਲਤ ਨਿਗਾਹ ਰੱਖਦੀਆਂ, ਇਹਨਾਂ ਨੇ ਇਗਨ- ਅਹ ਮੇਰੀ ਗੱਲ ਨੂੰ ਇਗਨੋਰ ਕਰਤਾ ਤੇ ਉਦੋਂ ਇਹ ਮੇਰੇ ਨਾਲ ਗੁੱਸੇ ਹੋਣ ਲੱਗ ਜਾਂਦੇ ਸੀਗੇ।
ਹੂੰ। ਹੁਣ ਤੁਹਾਨੂੰ ਉਹ ਰਾਤ ਦਾ ਧਮਕੀਆਂ ਦਵਾਉਂਦਾ, ਫੋਨ ਵਗੈਰਾ ਬੰਦੇ ਭੇਜਦਾ ਤੁਹਾਡੇ ਹੱਥ ਤੇ?
ਹਾਂਜੀ ਹਾਂਜੀ, ਫੋਨ ਕਰਦੇ ਆ ਬਹੁਤ, ਕਾਫੀ ਫੋਨ ਆਇਆ, ਮੇਰੀ ਗੱਲ ਕਰਾਓ ਉਹਦੇ ਨਾਲ, ਮੇਰੀ ਗੱਲ ਕਰਾਓ, ਤੇ ਸਿੱਧਾ ਤਾਂ ਮੈਨੂੰ।
ਜਾਣੀ ਕਿ ਖਤਰਾ ਵੀ ਆ ਤੁਹਾਨੂੰ ਬਾਬੇ ਤੋਂ?
ਹਾਂਜੀ ਹਾਂਜੀ ਵੀਰ ਜੀ।
ਚਲੋ ਅਸੀਂ ਵੇਖਦੇ ਹਾਂ, ਮਦਦ ਕਰਦੇ ਹਾਂ, ਠੀਕ ਆ ਤੁਹਾਡੀ।
ਠੀਕ ਆ ਵੀਰ ਜੀ, ਹਾਂਜੀ, ਮੈਨੂੰ ਤੁਹਾਡੀ ਹੈਲਪ ਦੀ ਲੋੜ ਆ ਵੀਰ ਜੀ।
ਕੋਈ ਨਾ, ਕੋਈ ਨਾ, ਕੋਈ ਨਾ।
ਠੀਕ।
ਫਿਰ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ ਘੱਟੋ ਘੱਟ ਨਹੀਂ ਤਾਂ ਸੱਠ ਬਾਹਠ ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ। ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਤੇ
ਆਹ ਕੁੜੀ ਕੌਣ ਆ?
ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ
ਇਹ ਮੈਂ ਸੀ ਵੀਰ ਜੀ।
ਚਲੋ ਉਹ ਵੀ ਬੰਦ ਕਰੋ।
ਹੁਣ ਤੋਂ ਸ਼ੁਰੂਆਤ ਹੋਈ ਗਈ ਆ ਹਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਇਹ ਉਹ ਬੰਦ ਹੀ ਹੈ ਨਾ? ਬੰਦ ਹੋ ਗਈ, ਹੋ ਗਈ ਨਾ ਗੱਲ।
ਸੁਣ।
ਓਕੇ। ਮੁਖੀ ਨਹੀਂ ਹੈਗੇ, ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਸੇਵਾਦਾਰ। ਆਪਣੇ ਸਥਾਨ ਤੁਸੀਂ ਜਾ ਕੇ
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ?
ਹੈਲੋ।
ਜਵਾਕ ਹੈਗੇ ਆ?
ਦੋ।
ਉਹ ਤਾਂ ਕਿਤੇ ਬੈਠੇ ਹਾਂ ਅਸੀਂ, ਬਾਅਦ ਚ ਗੱਲ ਕਰਦੇ।
ਆਹ ਕੌਣ ਆ?
ਜੀ।
ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ? ਦਸ ਵੀਹ ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਦਾਸ ਜਥੇਦਾਰ ਸੁਖਦੇਵ ਸਿੰਘ, ਮੁਖੀ ਅ, ਮਿਸ਼ਨ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਤਰਨਾ ਦਲ।
ਬਾਬਾ ਜੀ, ਅੱਜ ਕੀ ਇੱਥੇ ਐਕਟਿਵ ਕਾਰਵਾਈ ਕੀਤੀ ਗਈ ਹੈ?
ਇੱਥੇ ਕਾਰਵਾਈ ਕੀਤੀ ਗਈ ਹੈ, ਇੱਕ ਠਾਠ ਆ, ਅ, ਨਾਨਕਸਰ ਦੇ ਨਾਮ ਤੇ ਬਣੀ ਹੋਈ, ਜਿਹੜੇ ਕਿ ਇੱਥੇ ਅ, ਸੰਤ ਬਾਬਾ ਬਲਜਿੰਦਰ ਸਿੰਘ ਸੀ ਜਿਹੜੇ ਇ- ਇੱਥੋਂ ਦੇ ਮੁਖੀ ਸੀ। ਸੋ ਕੱਲ੍ਹ ਸਾਨੂੰ ਪਤਾ ਲੱਗਾ ਵੀ ਉਹਨਾਂ ਤੇ ਕੋਈ ਬਹੁਤ ਹੀ ਗੰਭੀਰ ਜਿਹੜੇ ਦੋਸ਼ ਲੱਗੇ ਨੇ ਤੇ ਉਹਨਾਂ ਦੋਸ਼ਾਂ ਦੇ ਤਹਿਤ ਉਹ ਅੰਦਰ ਚਲੇ ਗਏ, ਉਹਨਾਂ ਤੇ ਪਰਚਾ ਦਰਜ ਹੋਇਆ ਵਾ ਹੈ। ਤੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜਾ ਸਤਿਕਾਰ ਨੂੰ ਮੁੱਖ ਭਾਵਨਾ ਰੱਖਦੇ ਹੋਏ ਅੱਜ ਇੱਥੇ ਪਹੁੰਚੇ ਸੀ। ਸਾਡੇ ਨਾਲ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਆਪਣਾ ਪ੍ਰਚਾਰਕ ਨੇ ਸਰਬਣ ਸਿੰਘ ਜੀ ਤੇ ਹੋਰ ਵੀ ਉਹਨਾਂ ਦੇ ਨਾਲ ਮੈਨੇਜਰ ਸਾਹਿਬ ਇੱਥੇ ਹਾਜ਼ਰ ਆ। ਬਾਕੀ ਦਲ ਪੰਥ ਵੱਲੋਂ ਅਸੀਂ ਹਾਜ਼ਰ ਆ। ਮੇਰੇ ਨਾਲ ਜਥੇਦਾਰ ਗੁਰਦੀਪ ਸਿੰਘ ਨੇ, ਇਕਬਾਲ ਸਿੰਘ ਨੇ, ਸਤਨਾਮ ਸਿੰਘ ਨੇ, ਇਹ ਸਾਰੇ ਮੇਰੇ ਨਾਲ ਸਿੰਘ ਨੇ। ਤੇ ਇਹ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਇੱਥੇ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਸੀ ਵੀ ਉਹਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਾ ਹੋਵੇ ਜਾਂ ਉਹਨਾਂ ਦੀ ਸੇਵਾ ਸੰਭਾਲ ਨਾ ਹੋ ਸਕੇ, ਤਾਂ ਇਸ ਕਰਕੇ ਅੱਜ ਇੱਥੋਂ ਸਰੂਪ ਅਸੀਂ ਅ, ਗੁਰਦੁਆਰਾ ਗੁਰੂਸਰ ਕੌਂਕੇ ਵਿਖੇ ਉੱਥੇ ਪਹੁੰਚਾਉਣ ਲੱਗੇ ਆ। ਪਾਲਕੀ ਖੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਿਹੜੇ ਉਹ ਸਾਡੇ ਕੋਲੇ ਨਾਲ ਆਏ ਹੋਏ ਨੇ।
ਬਾਬਾ ਜੀ, ਜਿਵੇਂ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸਾਹਮਣੇ ਆਉਣਾ ਕਿਵੇਂ ਦੇਖਦੇ ਹੋ? ਬਹੁਤ ਨਿੰਦਣਯੋਗ ਮਾਮਲਾ।
ਦੇਖੋ ਜੀ, ਘਟਨਾਵਾਂ ਤਾਂ ਇਹ ਬਹੁਤ ਜ਼ਿਆਦਾ ਨਿੰਦਣਯੋਗ ਨੇ। ਇਹਦੇ ਵਿੱਚ ਇਹ ਵੀ ਆ, ਕਿਤੇ ਨਾ ਕਿਤੇ ਸਾਡਾ ਜਿਹੜਾ ਸਮਾਜ ਆ ਉਹ ਵੀ ਗੰਧਲਾ ਹੈ, ਕਿਉਂਕਿ ਸਾਡੇ ਲੋਕ ਜਦੋਂ ਇਹੋ ਜਿਹੇ ਸਥਾਨਾਂ ਤੇ ਆਉਂਦੇ ਨੇ, ਘਟਨਾਵਾਂ ਵਾਪਰਦੀਆਂ ਨੇ, ਲੰਬਾ ਲੰਬਾ ਸਮਾਂ ਚੱਲੀ ਜਾਂਦਾ ਹੈ। ਜਦੋਂ ਫਿਰ ਜਾ- ਹੋ ਜਾਂਦਾ ਹੈ, ਫਿਰ ਅਸੀਂ ਰੌਲਾ ਪਾਉਂਦੇ ਹਾਂ ਵੀ ਅਸੀਂ ਪਹਿਲੇ ਹੀ ਥੋੜਾ ਜਿਹਾ ਸੁਚੇਤ ਹੋਈਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋਈਏ, ਹਨਾ। ਪ੍ਰਚਾਰਕ ਦਲ ਪੰਥ ਜਿਹੜੇ ਨੇ ਉਹ ਪ੍ਰਚਾਰ ਕਰਦੇ ਆ ਵੀ ਭਾਈ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਭਰੋਸਾ ਰੱਖੋ, ਪਰ ਪਤਾ ਨਹੀਂ ਕਿਉਂ ਲੋਕਾਂ ਦੇ ਵਿਸ਼ਵਾਸੀ ਦੇ ਵਿੱਚ ਪਏ ਹੋਏ ਨੇ ਤੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨਿੱਤ ਨਵੀਆਂ ਵਾਪਰਦੀਆਂ ਨੇ ਤੇ ਜਿਹੜੀਆਂ ਸਾਡੇ ਵਾਸਤੇ ਬਹੁਤ ਹੀ ਸ਼ਰਮਨਾਕ ਨੇ।
ਬਾਬਾ, ਇਹ ਸਰੂਪ ਕਿੱਥੇ ਲੈ ਕੇ ਜਾ ਰਹੇ?
ਇਹ ਸਰੂਪ ਹੁਣ ਲੈ ਕੇ ਜਾਣੇ ਹੈਗੇ ਨੇ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਕੌਂਕੇ, ਉੱਥੇ ਲੈ ਕੇ ਜਾਵਾਂਗੇ।
ਹਾਂਜੀ ਸਰ, ਕੀ ਮਾਮਲਾ ਹੈ?
ਸਾਡੇ ਕੋਲੇ ਕੱਲ੍ਹ ਇੱਕ ਕੰਪਲੇਂਟ ਆਈ ਸੀ ਅਹ ਇੱਕ ਲੜਕੀ ਵੱਲੋਂ ਵੀ ਉਹਦੇ ਨਾਲ ਇੱਥੇ ਜਿਹੜਾ ਕੋਈ ਰੇਪ ਕਮਿਟ ਹੋਇਆ ਵਾ। ਉਹਦੇ 'ਚ ਅਸੀਂ ਐਫ ਆਈ ਆਰ ਨੰਬਰ ਜਿਹੜੀ ਹੈ ਉਹ ਦੇ ਕੇ ਜੀ ਅੰਡਰ ਸੈਕਸ਼ਨ ਉਣਾਸਠ ਤੇ ਤਿੰਨ ਸੌ ਇਕਵੰਜਾ ਆਫ ਬੀ ਐਨ ਐਸ ਦਰਜ ਕਰਕੇ ਜਿਹੜਾ ਅਕਿਊਜ਼ਡ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ ਜੀ।
ਕੌਣ ਹੈ ਜੀ ਅੱਗੇ?
ਅਕਿਊਜ਼ਡ ਦਾ ਨਾਮ ਬਲਜਿੰਦਰ ਸਿੰਘ ਹੈ।
ਇਹ ਬਲਜਿੰਦਰ ਸਿੰਘ ਦਾ ਪਿਛੋਕੜ ਕੀ ਹੈ ਜੀ?
ਇਸ ਬਾਰੇ ਹਾਲੇ ਅਰੈਸਟ ਕੀਤਾ, ਪੁੱਛਗਿੱਛ ਕਰ ਰਹੇ ਹਾਂ ਜੀ।
ਠੀਕ ਹੈ। ਇਹ ਕੋਈ ਡੇਰਾ ਚਲਾ ਰਿਹਾ ਸੀ?
ਹਾਂ, ਇੱਥੇ ਅਖਾੜਾ ਨਹਿਰ ਤੇ ਗੁਰਦੁਆਰਾ ਚਰਨ ਘਾਟ ਸਾਹਿਬ ਹੈਗਾ ਜੀ, ਉੱਥੋਂ ਦਾ ਮੁੱਖ ਪ੍ਰਬੰਧਕ ਸੀਗਾ ਜੀ।
ਠੀਕ ਹੈ ਜੀ, ਗ੍ਰਿਫਤਾਰੀ ਹੋ ਗਈ ਉਹਨਾਂ ਦੀ?
ਹੋਰ ਵੀ
ਹਾਂ, ਗ੍ਰਿਫਤਾਰੀ ਹੋ ਗਈ ਜੀ।
ਕੋਈ ਹੋਰ ਵੀ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਕੰਪਲੇਂਟਾਂ ਜਾਂ ਕੋਈ ਹੈ ਜੀ?
ਨਹੀਂ, ਉਹ ਤਫਤੀਸ਼ ਦੇਖ ਰਹੇ ਹਾਂ ਜੀ ਅਸੀਂ ਇੱਕ ਵਾਰ ਅਰੈਸਟ ਕੀਤਾ ਉਹਨੂੰ।
ਅੱਜ ਹੁਣ ਅੱਜ ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ?
ਅੱਜ ਅਸੀਂ ਇੱਕ ਤਾਂ ਉਹਦੀ ਗ੍ਰਿਫਤਾਰੀ ਪਾ ਕੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਜੀ। ਮਾਨਯੋਗ ਅਦਾਲਤ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਲਵਾਂਗੇ। ਤੇ ਇੱਕ ਜਿਹੜਾ ਇੱਥੇ ਮੌਜੂਦਾ ਹੈਗੇ ਨੇ ਸਾਡੇ ਜਿਹੜੇ ਇੱਥੇ ਲੋਕਲ ਸੇਵਾਦਾਰ ਨੇਗੇ, ਉਹਨਾਂ ਨੇ ਦੱਸਿਆ ਸੀ ਵੀ ਸਾਡੀ ਉਮਰ ਹੈ ਜਿਹੜੀ ਜ਼ਿਆਦਾ ਹੋ ਗਈ ਹੈਗੀ, ਜਿਹੜਾ ਗੁਰੂ ਸਾਹਿਬ ਦਾ ਇੱਥੇ ਪ੍ਰਕਾਸ਼ ਹੈਗਾ ਅਸੀਂ ਉਹਦੀ ਸੇਵਾ ਸੰਭਾਲ ਅਦਬ ਨਾਲ ਨਹੀਂ ਕਰ ਸਕਦੇ ਹੈਗੇ ਉਹਨਾਂ ਦੀ। ਤਾਂ ਅਸੀਂ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾ ਕੇ ਤਾਂ ਪੂਰੇ ਅਦਬ ਨਾਲ ਜਿਹੜਾ ਹੈ ਗੁਰੂ ਸਾਹਿਬ ਦਾ ਪ੍ਰਕਾਸ਼ ਸੀਗਾ ਜੀ, ਦੋ ਸਰੂਪ ਉਹਨਾਂ ਦੇ ਸੀਗੇ ਤੇ ਬਾਕੀ ਜਿਹੜੇ ਹੋਰ ਪੋਥੀਆਂ ਜਾਂ ਗੁਟਕਾ ਸਾਹਿਬ ਸੀਗੇ ਉਹ ਸਾਰੇ ਉਹ ਲੈ ਕੇ ਜਾ ਰਹੇ ਨੇ।